ਮੇਰੇ ਸਟਾਫ ਨੂੰ ਵੀ ਬੇਨਤੀ ਰਹੇਗੀ ਕਿ ਜੇ ਕੋਈ ਬੱਚਾ ਆਪਣੀ ਫੀਸ ਨਹੀਂ ਦੇ ਸਕਦਾ, ਕਿਸੇ ਕੋਲ ਸਕੂਲ ਬੈਗ ਨਹੀਂ, ਕਿਸੇ ਕੋਲ ਕਿਤਾਬੀਆਂ ਕਾਪੀਆਂ ਨਹੀਂ, ਕਿਤਾਬਾਂ ਨਹੀਂ, ਝੱਕਣਾ ਨਹੀਂ, ਸਾਡੇ ਨੰਬਰ ਦੇ ਉੱਤੇ ਮੈਸੇਜ ਕਰ ਦਿਓ, ਸਾਡਾ ਸਮਾਨ ਤੁਹਾਨੂੰ ਮਿਲ ਜਾਏਗਾ। ਇੱਕ ਅਸੀਂ ਕੋਸ਼ਿਸ਼ ਕਰਾਂਗੇ, ਤੁਹਾਨੂੰ ਵੀ ਮੇਰੀ ਸਰ ਬੇਨਤੀ ਹੈ ਕਿ ਤੁਸੀਂ ਲੋਕਲ ਹੋ, ਇਸ ਸਟਾਫ ਨੂੰ ਆਪਾਂ ਇੱਕ ਵਾਰ ਸਨਮਾਨ ਜ਼ਰੂਰ ਦੇਣਾ, ਪੂਰੇ ਸਟਾਫ ਨੂੰ। ਔਰ ਜਿਸ ਦਿਨ ਅਸੀਂ ਆਵਾਂਗੇ ਤੁਹਾਡੇ ਸਕੂਲ ਦੇ ਵਿੱਚ, ਭਾਵੇਂ ਡੇਢ ਸੌ ਬੱਚਾ, ਦੋ ਸੌ ਬੱਚਾ, ਜਿੰਨੇ ਬੱਚੇ ਆ, ਸਾਰਿਆਂ ਨੂੰ ਮੇਰੇ ਵੱਲੋਂ ਕਾਪੀਆਂ ਫਰੀ। ਸਤੱਤਰ ਜ਼ੀਰੋ ਅਠੱਤਰ ਇਕਿਆਸੀ ਇੱਕ ਤਿਰਾਸੀ ਨੂੰ ਜਦੋਂ ਮਰਜ਼ੀ ਤੁਸੀਂ ਡਾਇਲ ਕਰ ਸਕਦੇ ਹੋ। ਸਾਡੀ ਟੀਮ ਪੂਰੇ ਪਠਾਨਕੋਟ ਵਿੱਚ ਕੰਮ ਨਹੀਂ ਕਰਦੀ, ਬਾਹਰਲੇ ਜ਼ਿਲ੍ਹਿਆਂ 'ਚ ਵੀ ਕੰਮ ਕਰਦੀ ਹੈ। ਇਸ ਲਈ ਮੇਰੀ ਬੇਨਤੀ ਹੈ ਕਿ ਕੋਈ ਬੱਚਾ ਐਜੂਕੇਸ਼ਨ ਤੋਂ ਬਿਨਾਂ ਅਧੂਰਾ ਨਾ ਰਹਿ ਜਾਏ। ਸਾਡੀ ਇੱਕ ਛੋਟੀ ਜਿਹੀ ਬੇਨਤੀ ਹੈ, ਕਿਸੇ ਲਈ ਲੰਗਰ ਕਰੋਗੇ ਇੱਕ ਘੰਟੇ ਲਈ ਭੁੱਖ ਬੁਝਾਉਂਦਾ, ਕਿਸੇ ਨੂੰ ਪਾਣੀ ਪਿਆਓਗੇ ਦੋ ਘੰਟੇ ਦੀ ਪਿਆਸ ਬੁਝਦੀ ਹੈ, ਲੇਕਿਨ ਐਜੂਕੇਸ਼ਨ ਦੇ ਦੋਗੇ ਇਹ ਦਾਨ ਸਾਰੀ ਉਮਰ ਚੱਲਦਾ ਰਹਿੰਦਾ ਹੈ। ਇਸ ਲਈ ਸਾਡੇ ਨਾਲ ਸਾਥ ਜ਼ਰੂਰ ਦਿਓ। ਹੁਣ ਕਈ ਵੀਰ ਸੋਚਦੇ ਤੁਹਾਡਾ ਸਾਥ ਕਿੱਦਾਂ ਦਈਏ? ਬੱਚਿਆਂ ਦੇ ਲਈ ਪੁਰਾਣੀਆਂ ਕਿਤਾਬਾਂ ਸਾਨੂੰ ਭੇਜੋ, ਉਹ ਕਿਤਾਬਾਂ ਕਿਸੇ ਹੋਰ ਦੇ ਕੰਮ ਆਉਣਗੀਆਂ। ਅਸੀਂ ਇੱਕ ਓਲਡ ਬੈਂਕ ਖੋਲ੍ਹਿਆ ਜੋ ਪਰਮਾਨੰਦ ਦੇ ਵਿੱਚ ਚੱਲ ਰਿਹਾ, ਜਿੱਥੇ ਤੁਸੀਂ ਕੋਈ ਵੀ ਕੱਪੜਾ ਦਾਨ ਕਰ ਸਕਦੇ ਹੋ। ਸੋ ਸਾਡੇ ਨਾਲ ਕੋਸ਼ਿਸ਼ ਕਰਿਓ, ਜ਼ਰੂਰ ਸਾਡੇ ਨਾਲ ਸੰਪਰਕ ਕਰਨਾ। ਅੱਜ ਸਾਡੀ ਟੀਮ ਦੇ ਵੱਲੋਂ ਮਾਤਾ ਸਾਵਿਤਰੀ ਬਾਈ ਫੂਲੇ ਐਜੂਕੇਸ਼ਨ ਵੈਲਫੇਅਰ ਸੁਸਾਇਟੀ ਦਿੰਦੀ ਹੈ। ਅਸੀਂ ਦਸ ਵਾਰ ਲਗਭਗ ਟੀਚਰਾਂ ਨੂੰ ਸਨਮਾਨਿਤ ਕਰ ਚੁੱਕੇ ਹਾਂ ਔਰ ਇਸ ਵੇਲੇ ਸਾਡੇ ਚਾਰ ਫ੍ਰੀ ਟਿਊਸ਼ਨ ਸੈਂਟਰ ਚੱਲਦੇ ਨੇ। ਸਾਡੀ ਬੇਨਤੀ ਹੈ ਮੀਡੀਆ ਨੂੰ ਔਰ ਆਮ ਹਰ ਇੱਕ ਨਾਗਰਿਕ ਨੂੰ ਬੇਨਤੀ ਹੈ, ਕੁਝ ਗੱਲਾਂ ਹੁੰਦੀਆਂ ਨੇ ਧਰਮ ਦੇ ਆਧਾਰ ਤੇ, ਕੁਝ ਹੁੰਦੀਆਂ ਜਾਤਾਂ ਦੇ ਆਧਾਰ ਤੇ, ਕੁਝ ਹੁੰਦੀਆਂ ਮਜ਼ਹਬਾਂ ਦੇ ਆਧਾਰ ਤੇ, ਲੇਕਿਨ ਇੱਕ ਐਜੂਕੇਸ਼ਨ ਇਹੋ ਜਿਹੀ ਹੈ ਜਿਹੜੀ ਸਾਰਿਆਂ ਨੂੰ ਜ਼ਰੂਰੀ ਹੈ। ਇਸ ਲਈ ਸਾਡਾ ਇਹ ਉਪਰਾਲਾ ਹੈ, ਅਸੀਂ ਬੇਨਤੀ ਕਰਾਂਗੇ ਕਿ ਜਿੱਥੋਂ ਤੱਕ ਸਾਡੀ ਆਵਾਜ਼ ਜਾ ਰਹੀ ਆ, ਕਿਸੇ ਬੱਚੇ ਕੋਲ ਕਿਤਾਬਾਂ ਨਹੀਂ, ਕਿਸੇ ਬੱਚੇ ਦੇ ਕੋਲ ਕਾਪੀਆਂ ਨਹੀਂ, ਕਿਸੇ ਦੇ ਕੋਲ ਸਕੂਲ ਬੈਗ ਨਹੀਂ, ਅਗਰ ਸਾਡੀ ਲੋੜ ਪਈ ਤੇ ਸਾਡਾ ਨੰਬਰ ਸਤੱਤਰ ਜ਼ੀਰੋ ਅਠੱਤਰ ਇਕਿਆਸੀ ਇੱਕ ਤਿਰਾਸੀ ਨੂੰ ਜਦੋਂ ਮਰਜ਼ੀ ਤੁਸੀਂ ਡਾਇਲ ਕਰ ਸਕਦੇ ਹੋ। ਸਾਡੀ ਟੀਮ ਪੂਰੇ ਪਠਾਨਕੋਟ ਵਿੱਚ ਕੰਮ ਨਹੀਂ ਕਰਦੀ, ਬਾਹਰਲੇ ਜ਼ਿਲ੍ਹਿਆਂ 'ਚ ਵੀ ਕੰਮ ਕਰਦੀ ਹੈ।
ਕੋਸ਼ਿਸ਼ ਹੈ ਕਿ ਕੋਈ ਬੱਚਾ ਅਧੂਰਾ ਨਾ ਰਹੇ। ਇੱਕ ਬੇਨਤੀ ਜ਼ਰੂਰ ਹੈ, ਐਜੂਕੇਸ਼ਨ ਨੂੰ ਕਿਸੇ ਜਾਤ ਪਾਤ ਵਿੱਚ ਨਾ ਵੰਡੀਏ। ਕੇਵਲ ਤੇ ਕੇਵਲ ਐਜੂਕੇਸ਼ਨ ਹੀ ਸਾਡੇ ਦੇਸ਼ ਦਾ ਭਵਿੱਖ ਨੇ। ਮੇਰੇ ਨਾਲ ਸਾਡੇ ਭੈਣ ਜੀ ਮਮਤਾ ਦੇਵੀ ਜੀ ਪ੍ਰਧਾਨ ਜੀ, ਉਹ ਵੀ ਥੋੜ੍ਹਾ ਜਿਹਾ ਧੰਨਵਾਦ ਕਰ ਦੇਣ। ਪਾਠੀ ਨੰਦ ਲਾਲ ਜੀ, ਉਹਨਾਂ ਨੂੰ ਵੀ ਬੇਨਤੀ ਹੈ।
ਤੇ ਆਏ ਸਾਰੇ ਹੀ ਵੀਰ, ਭੈਣ ਜਾਂ ਬੱਚੇ ਜਿਹੜੇ ਵੀ ਆਏ ਦੇ ਆ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡਾ ਸਾਰਿਆਂ ਦਾ ਬਹੁਤ ਬਹੁਤ ਸਹਿਯੋਗ ਦਿੱਤਾ। ਔਰ ਸਾਡੀ ਜਿਹੜੀ ਸੁਸਾਇਟੀ ਆ, ਉਹ ਬਹੁਤ ਜ਼ਿਆਦਾ ਵਰਕ ਕਰ ਰਹੀ ਹੈ। ਜਿਨ੍ਹਾਂ ਨੂੰ ਵੀ ਕੋਈ ਵੀ ਸਮਾਨ ਦੀ ਜਾਂ ਕਾਪੀਆਂ, ਕਿਤਾਬਾਂ, ਬੁੱਕਸ ਜੋ ਵੀ ਜ਼ਰੂਰਤ ਹੈਗੀ ਆ, ਉਹ ਸਾਡੇ ਪਾਠੀ ਸਾਹਿਬ ਜੀ ਨਾਲ ਸੰਪਰਕ ਕਰ ਸਕਦੇ ਨਾ ਉਹਨਾਂ ਕੋਲ।